Indian TV News Punjab, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ Indian TV News Punjab. ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਧੰਨਵਾਦ ਪਹਿਲਾਂ ਤਾਂ ਸਾਰੀ ਪ੍ਰੈਸ ਦਾ, ਤੁਸੀਂ ਸਾਡੇ ਸੱਦੇ ਤੇ ਵੱਡੀ ਗਿਣਤੀ 'ਚ ਇੱਥੇ ਆਏ ਆ। ਅੱਜ ਪ੍ਰੈਸ ਕਾਨਫਰੰਸ ਦਾ ਮੇਨ ਮਕਸਦ ਇਹੀ ਆ ਕਿ ਜੋ ਨੰਗੀ ਚਿੱਟੀ ਗੁੰਡਾਗਰਦੀ ਪਿਛਲੇ 10-15 ਦਿਨਾਂ ਤੋਂ, ਜਦ ਤੋਂ ਹੀ ਮਿਊਨਿਸਪਲ ਕੌਂਸਲ ਦੇ ਇਲੈਕਸ਼ਨ ਜਿਹੜੇ ਅਨਾਉਂਸ ਹੋਏ ਆ, ਉਹ ਜਿਹੜੀ ਹੋ ਰਹੀ ਆ, ਤੁਸੀਂ ਦੇਖ ਲਿਓ ਵੀ ਚੋਣ ਸਾਡੇ ਐਮਸੀਆਂ ਦੇ ਖਿਲਾਫ ਕੋਈ ਐਮਸੀ ਚੋਣ ਨਹੀਂ ਲੜ ਰਹੇ ਕਾਰਪੋਰੇਸ਼ਨ ਦੀ। ਚੋਣ ਪਟਿਆਲੇ ਦਾ ਐਸਐਸਪੀ ਤੇ ਡੀਸੀ, ਜਿਸ ਤਰ੍ਹਾਂ ਉਸਨੇ ਆਪ ਮੇਅਰ ਬਣਨਾ ਹੋਏ, ਉਹ ਧਿਰ ਬਣ ਕੇ ਇਲੈਕਸ਼ਨ ਲੜ ਰਹੇ ਆ। ਸੀਐਮ ਦੀ ਸਿੱਧੀ ਇਨਵੋਲਵਮੈਂਟ ਆ। ਇੱਥੇ ਦੇ ਜਿਹੜੇ ਮੰਤਰੀ ਤੇ ਵਿਧਾਇਕ ਨੇ ਜੋ ਗੁੰਡਾਗਰਦੀ ਪਿਛਲੇ 20 ਦਿਨਾਂ 'ਚ ਕਰੀ, ਮੇਰਾ ਖਿਆਲ ਇਤਿਹਾਸ 'ਚ ਕਦੇ ਇਸ ਤਰ੍ਹਾਂ ਦੀ ਐਗਜ਼ਾਮਪਲ ਨਹੀਂ ਮਿਲਦੀ। ਇਹ ਕਾਰਪੋਰੇਸ਼ਨ ਚੋਣਾਂ ਹੁੰਦੀਆਂ, ਲੋਕ ਆਪਣੇ ਨੁਮਾਇੰਦੇ ਚੁਣਦੇ ਆ, ਉਹ ਨੁਮਾਇੰਦੇ ਸ਼ਹਿਰ ਦੀ ਡਿਵੈਲਪਮੈਂਟ ਦੇ ਅੰਦਰ ਯੋਗਦਾਨ ਪਾਉਂਦੇ ਆ। ਤੁਸੀਂ ਦੇਖੋ ਵੀ ਪਹਿਲਾਂ ਜਿਸ ਦਿਨ ਇਲੈਕਸ਼ਨਾਂ ਅਨਾਉਂਸ ਹੋਈਆਂ, ਸਭ ਤੋਂ ਪਹਿਲਾਂ ਕਿਸੇ ਵੀ ਐਮਸੀ ਨੂੰ ਐਨਓਸੀ ਲੈਣ ਵਾਸਤੇ ਉਹ ਸੰਘਰਸ਼ ਕਰਨਾ ਪਿਆ। ਮਤਲਬ ਕੋਈ ਪਰਦੇ ਪਿੱਛੇ, ਕੋਈ ਕੰਧਾਂ ਟੱਪ ਕੇ, ਕਿਸੇ ਤਰ੍ਹਾਂ ਜਾ ਕੇ ਕੁਝ ਐਮਸੀਆਂ ਨੂੰ ਐਨਓਸੀਆਂ ਮਿਲੀਆਂ। ਪਹਿਲੀ ਗੱਲ ਤਾਂ ਉਹਨਾਂ ਨੂੰ ਐਨਓਸੀਆਂ ਨਹੀਂ ਦਈਆਂ। ਅਗਲੇ ਦਿਨ ਜਦੋਂ ਕਾਗਜ਼ ਭਰਨੇ ਸੀਗੇ, ਤੁਸੀਂ ਦੇਖੋ ਵੀ ਜਿਹੜਾ ਮੇਨ ਗੇਟ ਆ, ਉੱਥੇ ਇਹਨਾਂ ਦੇ ਗੁੰਡੇ ਬੈਠੇ, ਦੂਸਰੀ ਸਟੇਜ ਤੇ ਗੁੰਡੇ, ਤੀਸਰੀ ਸਟੇਜ ਤੇ ਗੁੰਡੇ, ਤੇ ਪੁਲਿਸ ਵਾਲੇ ਆਪ ਸਿਵਲ ਵਰਦੀਆਂ 'ਚ ਖੜੇ ਹੋ ਹੋ ਕੇ ਕਾਗਜ਼ ਪਾੜ ਰਹੇ ਤੇ ਮਤਲਬ ਔਰਤਾਂ ਨਾਲ ਉਹ ਮਾੜਾ ਵਿਹਾਰ ਕਰਿਆ, ਉਹਨਾਂ ਦੇ ਕੱਪੜੇ ਪਾੜੇ ਗਏ, ਉਹਨਾਂ ਨੂੰ ਥੱਲੇ ਗੇਰ ਗੇਰ ਕੇ ਕਾਗਜ਼ ਖੋਹੇ ਗਏ, ਕਾਗਜ਼ ਪਾੜੇ ਗਏ। ਸਾਡੇ 4-5 ਐਮਸੀ ਤਾਂ ਇੱਥੇ ਖੜੇ ਆ ਜਿਨ੍ਹਾਂ ਦੇ ਧੱਕੇ ਨਾਲ ਕਾਗਜ਼ ਪਾੜੇ ਗਏ, ਉਹਨਾਂ ਨੂੰ ਫਾਰਮ ਭਰਨ ਤੋਂ ਜਿਹੜਾ ਉਹ ਦਾਖਲ ਕਰਨ ਤੋਂ ਰੋਕਿਆ ਗਿਆ, ਉਹ ਫਾਰਮ ਨਹੀਂ ਭਰ ਸਕੇ। ਚਲੋ, ਉਸ ਤੋਂ ਬਾਅਦ ਕੰਪੇਨ ਹੁੰਦੀ ਆ। ਮੈਂ ਤੁਹਾਨੂੰ ਵੀਡੀਓ ਦਿਖਾਵਾਂ, ਸਾਡੇ ਐਮਸੀ ਆ ਬਟਲਾ ਜੀ, ਕੰਪੇਨ ਕਰਨ ਕਿਸੇ ਦੇ ਘਰ 'ਚ ਗਏ, 10 ਪੁਲਿਸ ਵਾਲੇ ਐਸਐਸਪੀ ਸਾਹਿਬ ਨੇ ਉੱਥੇ ਆ ਭੇਜਤੇ। ਦੇਖੋ, ਆ 10 ਪੁਲਿਸ ਵਾਲੇ ਅਫਸਰ ਇਹਦੇ ਚਾਰੇ ਪਾਸੇ ਖੜੇ ਆ ਔਰ ਉਹਨੂੰ ਕਹਿ ਰਹੇ ਵੀ ਤੂੰ ਘਰਾਂ 'ਚ ਆ ਕੇ ਨਾ ਵੋਟ ਨਹੀਂ ਮੰਗਣੇ ਹੈਗੇ, ਤੂੰ ਆਰਾਮ ਨਾਲ ਘਰ ਬੈਠ, ਵੋਟ ਮੰਗਣ ਦਾ ਅਧਿਕਾਰ ਸਿਰਫ ਆਮ ਆਦਮੀ ਪਾਰਟੀ ਦੇ ਐਮਸੀਆਂ ਨੂੰ ਆ, ਤੁਹਾਨੂੰ ਅਧਿਕਾਰ ਹੀ ਨਹੀਂ। ਇਸ ਤੋਂ ਵੱਡੀ ਗੁੰਡਾਗਰਦੀ, ਮੈਂ ਤਾਂ ਕਹਾਂਗਾ ਵੀ ਆ ਗੁੰਡਾ ਜਿਹੜਾ ਐਸਐਸਪੀ ਲੱਗਿਆ, ਇਸ ਤੋਂ ਬੜੀ ਬਦਮਾਸ਼ੀ ਕੋਈ ਹੋ ਸਕਦੀ ਹੈ? ਮਤਲਬ ਤੁਸੀਂ ਇੱਕ ਫੰਡਾਮੈਂਟਲ ਰਾਈਟ ਜਿਹੜਾ ਐਮਸੀ ਦਾ ਹੈਗਾ, ਉਹਦੇ ਫੰਡਾਮੈਂਟਲ ਰਾਈਟ ਖੋਹ ਰਹੇ ਹੋ, ਉਹਨੂੰ ਵੋਟ ਮੰਗਣ ਦੇ ਅਧਿਕਾਰ ਤੋਂ ਵੀ ਵਾਂਝਾ ਕਰ ਰਹੇ। ਇਹ ਇਕੱਲਾ ਇੱਕ ਨਾਲ ਨਹੀਂ ਆ, ਹੋਰ ਮੇਰੇ ਕੋਲ ਤਿੰਨ ਚਾਰ ਐਗਜ਼ਾਮਪਲ ਆ। ਸਾਡੀ ਲੇਡੀਜ਼ ਐਮਸੀਆਂ ਨੂੰ ਬਾਹਰ ਜਾਣ ਤੋਂ ਰੋਕਿਆ ਜਾ ਰਿਹਾ। ਪੋਸਟਰ ਆਹ ਦੇਖੋ, ਸਵੇਰੇ 9 ਵਜੇ ਬਾਜਵਾ ਐਮਸੀ ਆ, ਉਹਦੇ ਘਰ ਦੇ ਬਾਹਰ ਪੁਲਿਸ ਖੜੀ ਆ ਵੀ ਤੂੰ ਘਰ ਤੋਂ ਬਾਹਰ ਵੋਟ ਮੰਗਣ ਨਹੀਂ ਜਾਣਾ।
ਔਰ ਇਹੋ ਜਿਹੀ ਬਦਮਾਸ਼ੀ ਆ, ਹਾਈ ਕੋਰਟ ਤੋਂ ਵੀ ਨਹੀਂ ਡਰਦੇ। ਹਾਈ ਕੋਰਟ ਨੇ ਕਿਹਾ ਵੀ ਵੀਡੀਓਗ੍ਰਾਫੀ ਹੋਣੀ ਚਾਹੀਦੀ ਆ, ਵੋਟਾਂ ਮੰਗਣ ਦਾ ਅਧਿਕਾਰ ਆ। ਹਾਈ ਕੋਰਟ 'ਚ ਇਹਨਾਂ ਨੇ ਰਿਪੋਰਟ ਕਰਨੀ। ਅਸੀਂ ਸਵੇਰੇ ਹੀ ਆਹ ਸਾਰੀਆਂ ਵੀਡੀਓ ਇਕੱਠੀਆਂ ਕਰਕੇ ਕੰਟੈਂਪਟ ਵੀ ਐਸਐਸਪੀ ਤੇ ਡੀਸੀ ਤੇ ਪਾ ਰਹੇ ਆ। ਹੁਣ ਕੱਲ੍ਹ ਨੂੰ ਹੋਣਾ ਕਿਆ, ਇਹਨਾਂ ਨੇ ਧੱਕੇ ਨਾਲ ਪੁਲਿਸ ਨੇ ਬੰਦੇ ਵਾੜਨੇ ਆ, ਬੂਥ ਕੈਪਚਰਿੰਗ ਕਰਨੀ ਆ। ਜੋ ਆਪਾਂ ਨੂੰ ਪਤਾ, ਕੈਮਰੇ ਜਿਹੜੇ ਹਾਈ ਕੋਰਟ ਨੇ ਇਹਨਾਂ ਨੂੰ ਡਾਇਰੈਕਸ਼ਨ ਦਈ ਆ ਕੈਮਰੇ ਲਾਣੇ ਦੀ, ਉਹ ਕੈਮਰੇ ਜਿਹੜੇ ਬੰਦ ਕਰਨੇ ਆ। ਗੁੰਡਾਗਰਦੀ ਕਰਕੇ ਇਲੈਕਸ਼ਨ ਧੱਕੇ ਨਾਲ ਇਹ ਬਦਮਾਸ਼ ਸਰਕਾਰ ਆ ਜਿਹੜੀ ਜਿੱਤਣਾ ਚਾਹ ਰਹੀ। ਆਹ ਦੇਖੋ ਕਿਆ ਪੋਸਟਰ ਪਾਇਆ ਨੇ, ਕਹਿੰਦੇ ਆ ਸੱਸ ਸਰਕਾਰ ਆ। ਆ ਬਲਬੀਰ ਸਿੰਘ ਆਪਣੇ ਆਪ ਨੂੰ ਸੱਸ ਦੱਸ ਰਿਹਾ ਹੈਗਾ। ਮਤਲਬ ਉਹ ਸੱਸ ਆ ਜਿਹੜੀ ਡੇਲੀ ਆਪਣੀ ਨੂੰਹ ਨੂੰ ਤੰਗ ਕਰਕੇ ਦਹੇਜ ਮੰਗਦੀ ਆ। ਦਹੇਜ ਕਿੱਥੇ ਮੰਗਦੀ ਆ? ਤਹਿਸੀਲਾਂ 'ਚ ਮੰਗਦੀ ਆ, ਥਾਣਿਆਂ 'ਚ ਮੰਗਦੀ ਆ, ਕਾਰਪੋਰੇਸ਼ਨ ਦਫ਼ਤਰਾਂ 'ਚ ਮੰਗਦੀ ਆ, ਸਾਰੀ ਪਬਲਿਕ ਨੂੰ ਪਰੇਸ਼ਾਨ ਕਰਦੀ ਆ ਤੇ ਆਪਣੇ ਆਪ ਨੂੰ ਫਿਰ ਸੱਸ ਕੁਹਾ ਰਹੀ ਆ। ਇਹ ਸੱਸ ਦੇ ਤਾਂ ਦਹੇਜ ਦਾ ਪਰਚਾ ਦਰਜ ਹੋਣਾ ਚਾਹੀਦਾ ਸਾਰੀ ਤੇ, ਫੇਰ ਕਿਤੇ ਆਊਗਾ। ਤੁਸੀਂ ਦੇਖ ਲਿਓ ਵੀ ਕਾਰਪੋਰੇਸ਼ਨ 'ਚ ਕਦੇ ਇੱਟ ਵੀ ਲੱਗੀ ਹੋ, ਨਾ ਕਿਸੇ ਨੂੰ ਐਨਓਸੀ ਦਾਖਲ ਕਰਨ ਦੀ, ਨਾ ਡੋਰ ਟੂ ਡੋਰ ਕੈਂਪੇਨ, ਨਾ ਪੋਸਟਰ ਲਾਣੀ। ਮਤਲਬ ਇੱਕ ਐਮਰਜੈਂਸੀ ਪਟਿਆਲੇ ਦੇ ਅੰਦਰ ਜਿਹੜੀ ਇਹ ਸਰਕਾਰ ਨੇ 15 ਦਿਨਾਂ ਤੋਂ, ਪਿਛਲੇ 20 ਦਿਨਾਂ ਤੋਂ ਲਾਈ ਹੋਈ ਆ। ਅਸੀਂ ਹਾਈ ਕੋਰਟ 'ਚ ਇਮੀਡੀਏਟਲੀ ਜਾ ਰਹੇ ਹਾਂ ਔਰ ਬਾਈ ਨੇਮ ਐਸਐਸਪੀ ਔਰ ਡੀਸੀ ਦੇ ਖਿਲਾਫ ਬਾਈ ਨੇਮ ਕੰਟੈਂਪਟ ਆਫ ਕੋਰਟ ਪਾ ਰਹੇ ਹਾਂ, ਕਿਉਂਕਿ ਇਹ ਬੰਦੇ ਪਹਿਲੀ ਵਾਰੀ ਦੇਖਿਆ ਕਿ ਲੋਕ ਤਾਂ ਐਮਸੀ ਇਲੈਕਸ਼ਨ ਲੜਦੇ ਆ, ਸਾਡੇ ਵਿਰੁੱਧ ਆ ਪ੍ਰਸ਼ਾਸਨ ਇਲੈਕਸ਼ਨ ਪਟਿਆਲੇ ਦੇ ਅੰਦਰ ਲੜ ਰਿਹਾ ਹੈਗਾ। ਤੁਹਾਨੂੰ ਰਾਜੂ ਜੀ ਤੇ ਬਿੱਟੂ ਜੀ ਪੂਰਾ ਐਕਸਪਲੇਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਮੇਰੇ ਤੋਂ ਪਹਿਲਾਂ ਸ਼ਰਮਾ ਜੀ ਨੇ ਦੱਸਿਆ ਕਿ ਕਿਸ ਤਰ੍ਹਾਂ ਪਟਿਆਲੇ ਦੇ ਵਿੱਚ ਕਾਰਪੋਰੇਸ਼ਨ ਦੇ ਵਿੱਚ ਇੱਥੋਂ ਦੇ ਐਮਐਲਏ ਵੱਲੋਂ, ਇੱਥੇ ਦੇ ਐਸਐਸਪੀ ਦੀ ਸ਼ਹਿ ਦੇ ਉੱਪਰੋਂ, ਗੁੰਡਿਆਂ ਵੱਲੋਂ, ਐਸਐਚਓ ਵੱਲੋਂ ਜੋ ਕਾਗਜ਼ ਭਰਨ ਵੇਲੇ ਧੱਕਾਸ਼ਾਹੀ ਹੋਈ, ਤੁਸੀਂ ਉੱਥੇ ਸਾਰੇ ਮੌਜੂਦ ਸੀਗੇ, ਦੇਖਿਆ ਤੁਸੀਂ। ਉਹ ਲੋਕਾਂ ਦੀਆਂ ਜਿਹੜੇ ਆਮ ਲੋਕ ਰਜਿਸਟਰੀ ਕਰਾਉਣ ਆ ਰਹੇ ਸੀ, ਉਹਨਾਂ ਰਜਿਸਟਰੀਆਂ ਪਾੜਤੇ, ਕਾਗਜ਼ ਪਾੜਤੇ, ਕਿਸੇ ਦਾ ਕੁਛ ਕਰਤਾ, ਜੋ ਗੁੰਡਾਗਰਦੀ ਹੋਈ। ਮੈਨੂੰ ਲੱਗਦਾ ਪਟਿਆਲੇ ਪਹਿਲਾਂ ਕਦੇ ਇਹੋ ਜਿਹੀ ਗੁੰਡਾਗਰਦੀ ਨਹੀਂ ਹੋਈ। ਚਲੋ ਬੂਥ ਤੇ ਕੋਈ ਲੜਾਈ ਝਗੜਾ ਹੋ ਗਿਆ, ਕੁਛ ਹੋ ਗਿਆ, ਇਹ ਰੂਟੀਨ ਦੀ ਗੱਲ ਸੀ। ਪਰ ਦੇਖੋ ਤੁਸੀਂ, ਉਹ ਤੋਂ ਬਾਅਦ ਡੋਰ ਟੂ ਡੋਰ ਨਹੀਂ ਕਰਨ ਦੇ ਰਹੇ। ਮੈਨੂੰ ਇਹ ਲੱਗਦਾ ਵੀ ਇਹ ਜਿਹੜਾ ਟਿਕਟਾਂ ਦੇਣੀਆਂ ਸੀ, ਇਹ ਸਾਰੀਆਂ ਟਿਕਟਾਂ ਆਮ ਆਦਮੀ ਪਾਰਟੀ ਨੇ ਐਸਐਸਪੀ ਪਟਿਆਲਾ ਨੂੰ, ਡੀਸੀ ਪਟਿਆਲਾ ਨੂੰ ਦੇਣੀ ਚਾਹੀਦੀ ਸੀ। ਉਹ ਆਪਣੇ ਐਸਐਚਓ ਨੂੰ ਟਿਕਟਾਂ ਵੰਡਦਾ ਤੇ ਐਸਐਚਓ ਇਲੈਕਸ਼ਨ ਲੜਦੇ। ਵਰਦੀ ਦੇ ਵਿੱਚ ਪਹਿਲੀ ਵਾਰ ਦੇਖਿਆ ਹੋਊਗਾ, ਵਰਦੀ 'ਚ ਪਹਿਲੀ ਵਾਰ ਐਸਐਚਓ, ਚਾਹੇ ਕੈਂਡੀਡੇਟ ਦਾ ਤਾਂ ਸਿਰਫ ਨਾਂ ਹੀ ਆ, ਉੱਥੇ ਐਸਐਚਓ, ਡੀਐਸਪੀ, ਐਸਪੀ ਤੇ ਐਸਐਸਪੀ ਇਲੈਕਸ਼ਨ ਲੜ ਰਹੇ ਨੇ। ਇਹ ਪਹਿਲੀ ਵਾਰ ਲੋਕਤੰਤਰ ਦਾ ਕਤਲ ਹੋਇਆ, ਘਾਣ ਹੋਇਆ ਕਿ ਪੁਲਿਸ ਇੰਨੇ ਨੀਵੇਂ ਪੱਧਰ ਤੇ ਡਿੱਗ ਪਈ ਆ। ਬਾਹਰੋਂ ਗੁੰਡੇ ਮੰਗਵਾਏ ਗਏ ਨੇ, ਸਾਡੇ ਉਮੀਦਵਾਰਾਂ ਨੂੰ ਦੱਸਿਆ ਜਾ ਰਿਹਾ ਕਿ ਇਹ ਅੰਮ੍ਰਿਤਸਰ ਤੋਂ ਗੈਂਗਸਟਰ ਆਏ, ਇਹਦੇ ਉੱਪਰ 5 ਲੱਖ ਦਾ ਇਨਾਮ ਆ। ਕੋਈ ਕਹਿੰਦਾ ਜੀ ਫਲਾਣੇ ਜਗ੍ਹਾ ਭਗੌੜਾ ਗੈਂਗਸਟਰ ਆ, ਉਹ ਬੈਠੇ ਨੇ। ਉਰੇ ਪਟਿਆਲੇ ਦੇ ਹੋਟਲਾਂ 'ਚ ਤਲਾਸ਼ੀਆਂ ਲਓ, ਹੋਟਲਾਂ ਕੋਠੀਆਂ ਦੇ ਵਿੱਚ ਗੈਂਗਸਟਰ ਭਰੇ ਪਏ ਨੇ ਤਾਂ ਕਿ ਲੋਕਾਂ ਨਾਲ ਗੁੰਡਾਗਰਦੀ ਕੀਤੀ ਜਾ ਸਕੇ। ਦੇਖੋ, ਤੁਸੀਂ ਕਿਸੇ ਹੋਟਲ ਦੀ ਜਾ ਕੇ ਤਲਾਸ਼ੀ ਲੈ ਕੇ, ਆਪਣੇ ਤੌਰ ਤੇ ਜਾ ਕੇ ਦੇਖੋ, ਤੁਹਾਨੂੰ ਕਿਤੇ 50 ਬੰਦੇ, ਕਿਤੇ 200 ਬੰਦਾ, 100 ਬੰਦਾ ਬੈਠਾ ਮਿਲੂਗਾ। ਇਹ ਤੋਂ ਸਿੱਧਾ ਕਿ ਜਿੱਦਾਂ ਜਿਵੇਂ ਗੁੰਡਾਗਰਦੀ ਪਹਿਲਾਂ ਕੀਤੀ ਆ, ਉਵੇਂ ਗੁੰਡਾਗਰਦੀ ਕੱਲ੍ਹ ਨੂੰ ਫੇਰ ਕਰਨ ਜਾ ਰਹੇ ਨੇ। ਪਰ ਸ਼੍ਰੋਮਣੀ ਅਕਾਲੀ ਦਲ ਆਪਣੇ ਹਰ ਇੱਕ ਵਰਕਰ ਲਈ, ਛੋਟੇ ਤੋਂ ਛੋਟੇ ਵਰਕਰ ਦੇ ਨਾਲ, ਵੱਡੇ ਤੋਂ ਵੱਡੇ ਹਰ ਇੱਕ ਨਾਲ ਡਟ ਕੇ ਖੜਾ। ਪ੍ਰਧਾਨ ਸਾਹਿਬ ਨਾਲ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਰਾਤ ਵੀ ਗੱਲ ਹੋਈ ਆ, ਉਹਨਾਂ ਨੇ ਐਸਐਸਪੀ ਸਾਹਿਬ, ਡੀਆਈਜੀ ਸਾਰੇ ਨਾਲ ਗੱਲ ਕੀਤੀ ਆ ਵੀ ਇਹ ਜਿਹੜੇ ਅਫਸਰ ਸਰਕਾਰ ਦੀ ਸ਼ਹਿ ਦੇ ਉੱਪਰ ਸਾਡੇ ਉਮੀਦਵਾਰਾਂ ਨੂੰ ਦੇ ਬੱਚਿਆਂ ਨੂੰ ਥਾਣੇ ਚੱਕ ਕੇ ਲੈ ਕੇ ਗਏ, ਜਿਨ੍ਹਾਂ ਦੀ ਕੁੱਟਮਾਰ ਕੀਤੀ, ਧੱਕੇ ਨਾਲ ਕਾਗਜ਼ ਵਾਪਸ ਕਰਾਏ ਗਏ, ਉਹਨਾਂ ਨੂੰ ਬਖਸ਼ਿਆ ਨਹੀਂ ਜਾਊਗਾ। ਦੇਖੋ, ਪਹਿਲਾਂ ਗੁੰਡਾਗਰਦੀ ਫਾਸਟ ਵੇ ਨਾਲ ਕੀਤੀ ਕੋਈ ਕਰਦਾ, ਇਹ ਅੱਡ ਇਸ਼ੂ ਦੱਸਦਾ। ਅਸੀਂ ਸਾਰਾ ਕੇਸ ਸੀਬੀਆਈ ਕੋਲ ਗਿਆ, ਸੀਬੀਆਈ ਸਰਕਾਰ ਸੁਪਰੀਮ ਕੋਰਟ ਗਈ ਤੇ ਸੁਪਰੀਮ ਕੋਰਟ ਨੇ ਸਾਡੇ ਹੱਕ ਦੇ ਵਿੱਚ ਸੀਬੀਆਈ ਇਨਕੁਆਇਰੀ ਮਾਰਕ ਦੁਬਾਰਾ ਫਿਰ ਕੀਤੀ ਆ। ਉਹ ਅਫਸਰ ਜਿਵੇਂ ਪਹਿਲਾਂ ਅਸੀਂ ਪੂਰੀ ਪੈਰਵੀ ਕਰਕੇ ਸੁਪਰੀਮ ਕੋਰਟ ਤੱਕ ਗਏ ਆ, ਤੁਸੀਂ ਦੇਖੋਗੇ ਆਉਂਦੇ ਦਿਨਾਂ ਜਿਹੜੇ ਜਿਹੜੇ ਐਸਐਚਓ, ਜਿਹੜੇ ਅਫਸਰਾਂ ਨੇ ਗੁੰਡਾਗਰਦੀ ਕੀਤੀ ਸੀ, ਉਹਨਾਂ ਸਾਰੇ ਉੱਪਰ ਪਰਚੇ ਦਰਜ ਹੋਣਗੇ, ਜੋ ਪਹਿਲਾਂ ਹੋਇਆ। ਤੇ ਹੁਣ ਦੂਜੀ ਗੱਲ, ਕਾਰਪੋਰੇਸ਼ਨ ਇਲੈਕਸ਼ਨ ਦੀ ਗੱਲ ਕਰ ਲਓ। ਕਾਰਪੋਰੇਸ਼ਨ ਦੇ ਵਿੱਚ ਵੀ ਪੂਰੀ ਅਸੀਂ ਜਿਹੜੇ ਅਫਸਰ ਗੁੰਡਾਗਰਦੀ ਕਰ ਰਹੇ ਨੇ, ਤੁਹਾਡੇ ਮਾਧਿਅਮ ਨਾਲ ਦੱਸਣਾ ਚਾਹੁੰਦੇ ਆ, ਅਕਾਲੀ ਦਲ ਉਹ ਪਾਰਟੀ ਆ ਜਿਹਨੇ ਪੰਜਾਬ ਦੇ ਹੱਕਾਂ ਲਈ ਸੰਘਰਸ਼ ਕੀਤਾ, ਪੰਜਾਬ ਲਈ ਲੜਾਈ ਲੜੀ। ਇਹ ਤਾਂ ਸਾਡੇ ਵਰਕਰਾਂ ਨਾਲ ਦੇ ਉੱਪਰ ਧੱਕਾ ਹੋ ਰਿਹਾ, ਅਸੀਂ ਬਖਸ਼ਾਂਗੇ ਥੋੜਾ ਕਿਸੇ ਨੂੰ? ਸੋ ਇਸ ਕਰਕੇ ਮੌਕਾ ਹੈਗਾ ਸਾਰਿਆਂ ਨੂੰ ਕਿ ਬੰਦੇ ਬਣ ਜਾਣ ਤੇ ਕੱਲ੍ਹ ਨੂੰ ਜੇ ਗੁੰਡਾਗਰਦੀ ਹੋਈ, ਕੋਈ ਜਾਨੀ ਮਾਲੀ ਨੁਕਸਾਨ ਹੋਇਆ, ਇੱਥੇ ਦਾ ਕੈਬਨਿਟ ਮੰਤਰੀ, ਇੱਥੇ ਦਾ ਐਮਐਲਏ, ਐਸਐਸਪੀ, ਡੀਸੀ ਜ਼ਿੰਮੇਵਾਰ ਹੋਊਗਾ ਜੇ ਜਾਨੀ ਮਾਲੀ ਨੁਕਸਾਨ ਹੁੰਦਾ। ਸੋ ਇਸ ਕਰਕੇ ਮੈਂ ਇਹੀ ਕਹਿਣਾ ਚਾਹੁੰਦਾ ਸੀ ਵਰਕਰ ਨੂੰ ਵੀ ਸਾਡੇ ਵਰਕਰ ਪੂਰੇ ਅਲਰਟ ਨੇ, ਤਿਆਰ ਬਰ ਤਿਆਰ ਨੇ। ਹਾਈ ਕੋਰਟ ਵੱਲੋਂ ਡਾਇਰੈਕਸ਼ਨ ਕੈਮਰੇ ਤੇ ਹੋਈ ਆ। ਮੈਨੂੰ ਰਾਤ ਪਤਾ ਲੱਗਿਆ ਕਿਸੇ ਸੀਨੀਅਰ ਅਫਸਰ ਨੇ ਬੁਲਾ ਕੇ ਉਹ ਕੈਮਰੇ ਵਾਲ ਨੂੰ ਗੱਲ ਕੀਤੀ ਵੀ ਜਦੋਂ ਅਸੀਂ ਬੂਥ ਕੈਪਚਰ ਕਰਾਂਗੇ, ਕੈਮਰੇ ਕਿਵੇਂ ਹਟਣਗੇ, ਕੈਮਰੇ ਕਿਵੇਂ ਬੰਦ ਹੋ ਸਕਦੇ ਨੇ? ਦੇਖੋ, ਇੱਕ IT ਕੈਮਰੇ ਵਾਲਿਆਂ ਕੋਲ ਟ੍ਰੇਨਿੰਗ ਲੈ ਰਹੇ ਪੁਲਿਸ ਵੀ ਕਿਵੇਂ ਬੰਦ ਹੋਣਗੇ। ਬੂਥ ਕੈਪਚਰ ਹੋਣਾ ਤਾਂ IT ਜਿਹੜੇ ਕੈਮਰੇ ਨੇ, ਕੈਮਰੇ ਮੂੰਹ ਪਰੇ ਕਰਨਾ ਪਊਗਾ, ਕੈਮਰੇ ਕਿੱਥੋਂ ਬੰਦ ਹੋਣਗੇ? ਮਤਲਬ ਇਸ ਲੈਵਲ।